ਤਲਵਾਰ ਤੇ ਕਲਮ ਦੇ ਧਨੀ ਬਾਬਾ ਦੀਪ ਸਿੰਘ ਜੀ ਨੇ ਆਪਣੇ ਹੱਥੀਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਚਾਰ ਬੀੜਾਂ ਲਿਖੀਆਂ। ਕਿਉਂ ਬਾਬਾ ਦੀਪ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਅਨੰਦਪੁਰ ਛੱਡਣ ਤੇ ਚਮਕੌਰ ਦੀ ਜੰਗ ਵਿੱਚ ਨਾਲ ਨਹੀਂ ਸਨ? 1700 ਈਸਵੀ ਵਿੱਚ ਬਾਬਾ ਦੀਪ ਸਿੰਘ ਜੀ ਹੋਲੇ ਮਹੱਲੇ ਤੇ ਆਪਣੇ ਮਾਤਾ ਪਿਤਾ ਨਾਲ ਅਨੰਦਪੁਰ ਸਾਹਿਬ ਜਾਂਦੇ ਹਨ, ਤਾਂ ਇਹਨਾਂ ਦੀ ਸ਼ਰਧਾ ਉੱਥੇ ਇੰਨੀ ਲੱਗ ਜਾਂਦੀ ਹੈ ਕਿ guru gobind Singh ji baba deep Singh ji ਨੂੰ ਆਪਣੇ ਨਾਲ ਰੱਖ ਲੈਂਦੇ ਨੇ। ਉੱਥੇ ਘੋੜਸਵਾਰੀ, ਸ਼ਸਤਰ ਵਿੱਦਿਆ ਤੇ ਪੜ੍ਹਾਈ ਵਿੱਚ ਇਹਨਾਂ ਨੂੰ ਨਿਪੁੰਨ ਕੀਤਾ ਜਾਂਦਾ ਹੈ। ਪਰ ਜਦ guru gobind Singh ji ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਚਮਕੌਰ ਦੀ ਜੰਗ ਵਿੱਚ ਵੀ ਬਾਬਾ ਦੀਪ ਸਿੰਘ ਜੀ ਨਾਲ ਨਹੀਂ ਹੁੰਦੇ, ਕਿਉਂਕਿ ਬਾਬਾ ਦੀਪ ਸਿੰਘ ਜੀ ਦਾ ਪਰਿਵਾਰ ਆਉਂਦਾ ਏ guru gobind Singh ji ਕੋਲ ਤੇ ਕਹਿੰਦੇ, ਅਸੀਂ ਕੁਝ ਸਮੇਂ ਲਈ ਬਾਬਾ ਦੀਪ ਸਿੰਘ ਜੀ ਨੂੰ ਘਰ ਲੈ ਕੇ ਜਾਣਾ ਚਾਹੁੰਦੇ ਹਾਂ। ਪਰ ਫਿਰ guru gobind Singh ji ਕਹਿੰਦੇ ਹਨ ਕਿ ਹੁਣ ਤੁਸੀਂ ਇੱਥੇ ਆਉਣਾ ਨਹੀਂ ਹੈ, ਸਿਰਫ ਜਦੋਂ ਤੁਹਾਨੂੰ ਸੁਨੇਹਾ ਭੇਜਿਆ ਜਾਵੇਗਾ ਤੁਸੀਂ ਉਦੋਂ ਹੀ ਇੱਥੇ ਆਉਣਾ। ਇਸ ਤੋਂ ਬਾਅਦ ਗੁਰੂ ਜੀ ਦਾ ਪਰਿਵਾਰ ਵਿਛੜ ਜਾਂਦਾ ਹੈ। ਚਮਕੌਰ ਦੀ ਜੰਗ ਤੋਂ ਬਾਅਦ ਗੁਰੂ ਜੀ ਤਲਵੰਡੀ ਸਾਬੋ ਆਉਂਦੇ ਨੇ। ਇੱਥੇ ਗੁਰੂ ਸਾਹਿਬ ਨੇ ਬਾਬਾ ਦੀਪ ਸਿੰਘ ਜੀ ਨੂੰ ਸੱਦਾ ਭੇਜਿਆ ਤੇ ਉੱਥੇ ਹੀ guru gobind Singh ji ਨੇ ਬਾਬਾ ਦੀਪ ਸਿੰਘ ਜੀ ਕੋਲ ਆਪ ਬੈਠ ਕੇ ਬੀੜ ਲਿਖਵਾਈ। ਫਿਰ guru gobind Singh ji ਨੰਦੇੜ ਚਲੇ ਜਾਂਦੇ ਨੇ ਤੇ ਬਾਬਾ ਦੀਪ ਸਿੰਘ ਜੀ ਨੂੰ ਹੁਕਮ ਕਰਦੇ ਨੇ ਕਿ ਤੁਸੀਂ ਹੁਣ ਤਲਵੰਡੀ ਸਾਬੋ ਹੀ ਰਹਿਣਾ ਹੈ। ਬਾਬਾ ਦੀਪ ਸਿੰਘ ਜੀ ਨੇ ਚਾਰ ਬੀੜਾਂ ਆਪਣੇ ਹੱਥੀਂ ਲਿਖੀਆਂ। 14 ਘੰਟੇ ਲਗਾਤਾਰ ਬਾਬਾ ਜੀ ਲਿਖਦੇ ਰਹਿੰਦੇ ਸਨ। ਜਦ ਬਾਬਾ ਦੀਪ ਸਿੰਘ ਜੀ ਨੇ ਪਹਿਲੀ ਬੀੜ ਲਿਖੀ ਸੀ ਤਾਂ ਉਹਨਾਂ ਨੇ ਕਲਮਾਂ ਨੂੰ ਕੱਟ-ਕੱਟ ਕੇ ਬਹੁਤ ਭਾਰੀ ਮਾਤਰਾ ਵਿੱਚ ਕਲਮਾਂ ਨੂੰ ਇਕੱਠਾ ਕਰ ਲਿਆ ਤੇ ਜਦ ਕਲਮ ਲਿਖ ਲਿਖ ਕੇ ਅੱਗੋਂ ਮੋਟੀ ਹੋ ਜਾਂਦੀ ਸੀ ਤਾਂ ਬਾਬਾ ਜੀ ਉਸ ਕਲਮ ਨੂੰ ਸਰੋਵਰ ਵਿੱਚ ਤਾਰ ਦਿੰਦੇ ਸਨ। ਜਦ ਇੱਕ ਸਿੱਖ ਨੇ ਬਾਬਾ ਦੀਪ ਸਿੰਘ ਜੀ ਨੂੰ ਸਵਾਲ ਕੀਤਾ ਕਿ ਤੁਸੀਂ ਕਲਮ ਨੂੰ ਅੱਗੋਂ ਚਾਕੂ ਨਾਲ ਕੱਟ ਕੇ ਤਿੱਖੀ ਕਰ ਲਿਆ ਕਰੋ। ਦੇਖੋ ਬਾਬਾ ਦੀਪ ਸਿੰਘ ਜੀ ਅੱਗੇ ਕੀ ਕਹਿੰਦੇ ਹਨ ਕਿ ਜੋ ਕਲਮ ਗੁਰੂ ਦੀ ਬਾਣੀ ਲਿਖਦੀ ਹੋਵੇ ਤਾਂ ਮੇਰੀ ਕੀ ਹਿੰਮਤ ਕਿ ਮੈਂ ਉਸ ਕਲਮ ਤੇ ਚਾਕੂ ਜਾਂ ਛੁਰੀ ਚਲਾਵਾਂ। ਬਾਬਾ ਬੰਦਾ ਸਿੰਘ ਜੀ ਬਹਾਦਰ ਨਾਲ ਹਰ ਜੰਗ ਵਿੱਚ ਹਮੇਸ਼ਾ ਬਾਬਾ ਦੀਪ ਸਿੰਘ ਜੀ ਨਾਲ ਹੁੰਦੇ ਸਨ। ਪਰ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਫਰੁੱਖਸੀਅਰ ਸਿੱਖਾਂ ਦੇ ਕਤਲੇਆਮ ਦਾ ਹੁਕਮ ਜਾਰੀ ਕਰ ਦਿੰਦਾ ਹੈ ਤਾਂ ਸਿੰਘ ਮਜ਼ਬੂਤ ਹੋਣ ਲਈ 12 ਮਿਸਲਾਂ ਬਣਾਉਂਦੇ ਹਨ, ਜਿਨ੍ਹਾਂ ਵਿੱਚੋਂ ਇੱਕ ਮਿਸਲ ਦਾ ਮੁਖੀ ਬਾਬਾ ਦੀਪ ਸਿੰਘ ਜੀ ਨੂੰ ਥਾਪਿਆ ਜਾਂਦਾ ਹੈ। ਤੇ ਜਦ ਅਬਦਾਲੀ ਭਾਰਤ ਚੋਂ ਖਜ਼ਾਨਾ ਲੁੱਟਦਾ ਹੈ ਤਾਂ ਹਰ ਵਾਰ ਸਿੱਖ ਅਬਦਾਲੀ ਦੀ ਫੌਜ ਨੂੰ ਮਾਰ ਕੇ ਖਜ਼ਾਨਾ ਵਾਪਸ ਲੈ ਲੈਂਦੇ ਨੇ। ਮੁਗਲ ਤਾਂ ਵੈਰੀ ਸਿੱਖਾਂ ਦੇ ਸ਼ੁਰੂ ਤੋਂ ਹੀ ਸਨ, ਪਰ ਹੁਣ ਅਬਦਾਲੀ ਨੂੰ ਵੀ ਗੁੱਸਾ ਆ ਜਾਂਦਾ ਹੈ। ਅਬਦਾਲੀ ਆਪਣੇ ਪੁੱਤਰਾਂ ਨੂੰ ਅੰਮ੍ਰਿਤਸਰ ਸਿੱਖਾਂ ਨੂੰ ਖਤਮ ਕਰਨ ਲਈ ਭੇਜਦਾ ਹੈ, ਪਰ ਕਈ ਦਿਨ ਬਾਅਦ ਇਹਨਾਂ ਨੂੰ ਦਰਬਾਰ ਸਾਹਿਬ ਦਾ ਸਰੋਵਰ ਪਤਾ ਚੱਲਦਾ ਹੈ ਤੇ ਕਹਿੰਦੇ ਇਹ ਹੈ ਸਿੱਖਾਂ ਦੀ ਸ਼ਕਤੀ, ਇੱਥੋਂ ਤਾਕਤ ਆਉਂਦੀ ਹੈ ਸਿੱਖਾਂ ਨੂੰ। ਤਾਂ ਇਹ ਦੋਵੇਂ ਫਿਰ ਉਸ ਸਰੋਵਰ ਨੂੰ ਗੰਦ ਮੰਦ ਮਿੱਟੀ ਤੇ ਜਾਨਵਰਾਂ ਦੀਆਂ ਹੱਡੀਆਂ ਨਾਲ ਭਰ ਦਿੰਦੇ ਨੇ। ਫਿਰ ਇੱਕ ਨਿਹੰਗ ਇਹ ਖਬਰ ਤਲਵੰਡੀ ਸਾਬੋ ਬਾਬਾ ਦੀਪ ਸਿੰਘ ਜੀ ਕੋਲ ਲੈ ਕੇ ਜਾਂਦਾ ਏ। ਇਸ ਵਕਤ ਬਾਬਾ ਦੀਪ ਸਿੰਘ ਜੀ ਦੀ ਉਮਰ 75 ਸਾਲ ਹੋ ਗਈ ਸੀ। ਹਰਮੰਦਰ ਸਾਹਿਬ ਦੀ ਬੇਅਦਬੀ ਦੀ ਖਬਰ ਸੁਣ ਬਾਬਾ ਦੀਪ ਸਿੰਘ ਜੀ ਦੀਆਂ ਅੱਖਾਂ ਲਾਲ ਹੋ ਜਾਂਦੀਆਂ ਨੇ, ਕਲਮ ਰੱਖ ਕੇ ਬਾਬਾ ਦੀਪ ਸਿੰਘ ਜੀ ਨੇ 18 ਸ਼ੇਰ ਦਾ ਖੰਡਾ ਚੁੱਕ ਲਿਆ। ਇੰਨੇ ਭਾਰੇ ਖੰਡੇ ਨਾਲ ਬਾਬਾ ਦੀਪ ਸਿੰਘ ਜੀ 5-7 ਸਿੰਘਾਂ ਨੂੰ ਨਾਲ ਲੈ ਕੇ ਰਵਾਨਾ ਹੋ ਜਾਂਦੇ ਨੇ। ਮਾਲਵੇ ਦੇ ਪਿੰਡਾਂ ਤੋਂ ਸੰਗਤਾਂ ਨਾਲ ਜੁੜਦੀਆਂ ਗਈਆਂ। ਮਾਝੇ ਤੱਕ ਆ ਕੇ ਤਕਰੀਬਨ 4-5 ਹਜ਼ਾਰ ਸੰਗਤ ਨਾਲ ਜੁੜ ਗਈ ਸੀ। ਹੌਲੀ ਹੌਲੀ ਸੰਗਤ ਵੱਧਦੀ ਗਈ। ਫਿਰ ਬਾਬਾ ਦੀਪ ਸਿੰਘ ਜੀ ਤਰਨਤਾਰਨ ਪਹੁੰਚਦੇ ਨੇ। ਉਹਨਾਂ ਨੇ ਉੱਥੇ ਇੱਕ ਲਕੀਰ ਖਿੱਚੀ ਤੇ ਕਿਹਾ, ਜਿਸ ਨੇ ਹੁਣ ਵੀ ਮੁੜਨਾ ਹੈ ਉਹ ਵਾਪਸ ਮੁੜ ਜਾਵੇ ਤੇ ਜਿਸ ਨੇ ਗੁਰੂ ਲਈ ਕੁਰਬਾਨ ਹੋਣਾ ਹੈ ਬਸ ਉਹੀ ਇਸ ਲਕੀਰ ਨੂੰ ਟੱਪੇ। ਤਾਂ ਝੱਟ ਹੀ ਸਿੱਖ ਇਸ ਲਕੀਰ ਨੂੰ ਟੱਪ ਕੇ ਜੰਗ ਵੱਲ ਵਧਣ ਲੱਗਦੇ ਨੇ। ਗੋਲਵਾੜ ਦੇ ਇਲਾਕੇ ਵਿੱਚ ਦੋਵੇਂ ਫੌਜਾਂ ਦਾ ਟਾਕਰਾ ਹੋ ਜਾਂਦਾ ਏ। ਬੇਅਦਬੀ ਦਾ ਸਿੱਖਾਂ ਨੂੰ ਇੰਨਾ ਗੁੱਸਾ ਸੀ ਕਿ ਜੰਗ ਦੇ ਮੈਦਾਨ ਵਿੱਚ ਅਫਗਾਨਾਂ ਨੂੰ ਭੱਜਣ ਦਾ ਰਾਹ ਨਹੀਂ ਸੀ ਮਿਲ ਰਿਹਾ। ਸਿੱਖਾਂ ਨੇ ਉੱਥੇ ਇੰਨੀ ਬਹਾਦਰੀ ਦਿਖਾਈ ਕਿ ਅਫਗਾਨੀ ਫੌਜ ਭੱਜਣ ਲੱਗ ਪਈ ਸੀ, ਪਰ ਜਹਾਨ ਖਾਨ ਨੇ ਫੌਜਾਂ ਨੂੰ ਫੇਰ ਜੰਗ ਵੱਲ ਭੇਜ ਦਿੱਤਾ। ਸਿੱਖਾਂ ਨੇ ਅਫਗਾਨ ਦੀਆਂ ਫੌਜਾਂ ਦੇ ਤਗੜੇ ਤਗੜੇ ਜਰਨੈਲ ਮਿੱਟੀ ਵਿੱਚ ਰੋਲ ਦਿੱਤੇ ਸੀ। ਕੁਝ ਹੀ ਜਰਨੈਲ ਮਰੇ ਕਿ ਅਫਗਾਨ ਦੀਆਂ ਫੌਜਾਂ ਫੇਰ ਭੱਜਣ ਲੱਗ ਪਈਆਂ। ਫਿਰ ਅਫਗਾਨ ਦੀ ਇੱਕ ਨਵੀਂ ਤੇ ਵੱਡੀ ਟੁਕੜੀ ਜੰਗ ਵਿੱਚ ਆਈ। ਸਾਰੇ ਅਫਗਾਨ ਇਕੱਠੇ ਹੋ ਕੇ ਸਿੱਖਾਂ ਨੂੰ ਸ਼ਹੀਦ ਕਰਨ ਲੱਗ ਜਾਂਦੇ ਨੇ। ਅਫਗਾਨ ਫੌਜ ਦੀ ਗਿਣਤੀ ਬਹੁਤ ਜ਼ਿਆਦੀ ਸੀ, ਅਫਗਾਨ ਭਾਰੀ ਪੈਣ ਲੱਗ ਜਾਂਦੇ ਨੇ। ਫਿਰ ਹੁੰਦਾ ਏ ਅਫਗਾਨਾਂ ਦੀ ਫੌਜ ਦਾ ਜਰਨੈਲ ਜਮਾਲ ਖਾਨ, ਜਿਸ ਦੀ ਸਿੱਧੀ ਟੱਕਰ ਹੁੰਦੀ ਏ ਬਾਬਾ ਦੀਪ ਸਿੰਘ ਜੀ ਨਾਲ। ਜਿੱਥੇ ਜਮਾਲ ਖਾਨ ਦੀ ਉਮਰ 35 ਤੋਂ 36 ਸਾਲ ਸੀ, ਉੱਥੇ ਹੀ ਬਾਬਾ ਦੀਪ ਸਿੰਘ ਜੀ ਦੀ ਉਮਰ 75 ਸਾਲ ਦੀ ਸੀ। ਇਹਨਾਂ ਵਿੱਚ ਬਹੁਤ ਤਗੜੀ ਜੰਗ ਹੋ ਜਾਂਦੀ ਏ, ਪਰ ਦੋਵਾਂ ਵੱਲੋਂ ਇਕੱਠਾ ਵਾਰ ਕੀਤਾ ਗਿਆ ਤੇ ਦੋਨਾਂ ਦੇ ਸਿਰ ਧੜ ਤੋਂ ਅਲੱਗ ਹੋ ਗਏ। ਕਈ ਇਤਿਹਾਸਕਾਰ ਕਹਿੰਦੇ ਹਨ ਕਿ ਬਾਬਾ ਦੀਪ ਸਿੰਘ ਜੀ ਦੀ ਗਰਦਨ ਵਿੱਚ ਬਹੁਤ ਵੱਡਾ ਕੱਟ ਲੱਗਦਾ ਹੈ ਤਾਂ ਬਾਬਾ ਦੀਪ ਸਿੰਘ ਜੀ ਖੱਬੇ ਹੱਥ ਨਾਲ ਆਪਣੇ ਸੀਸ ਨੂੰ ਸੰਭਾਲਦੇ ਹਨ ਤੇ ਵੈਰੀਆਂ ਨੂੰ ਮਾਰਦੇ ਹੋਏ ਅੰਮ੍ਰਿਤਸਰ ਦਰਬਾਰ ਸਾਹਿਬ ਪਰਕਰਮਾ ਵਿੱਚ ਸੀਸ ਭੇਟ ਕਰਕੇ ਸ਼ਹੀਦੀ ਦਾ ਜਾਮ ਪੀ ਜਾਂਦੇ ਨੇ। ਤੇ ਕਈ ਇਤਿਹਾਸਕਾਰ ਕਹਿੰਦੇ ਹਨ ਕਿ ਬਾਬਾ ਦੀਪ ਸਿੰਘ ਜੀ ਦਾ ਸੀਸ ਧੜ ਨਾਲੋਂ ਅਲੱਗ ਪੂਰਾ ਹੀ ਹੋ ਗਿਆ ਸੀ ਤੇ ਬਾਬਾ ਦੀਪ ਸਿੰਘ ਜੀ ਖੱਬੇ ਹੱਥ ਨਾਲ ਆਪਣਾ ਸੀਸ ਫੜ ਕੇ ਵੈਰੀਆਂ ਦੇ ਆਹੂ ਲਾਉਂਦੇ ਦਰਬਾਰ ਸਾਹਿਬ ਜਾ ਕੇ ਆਪਣਾ ਸੀਸ ਅਰਪਣ ਕਰ ਦਿੰਦੇ ਹਨ। ਸਿੱਖ ਕੌਮ ਵਿੱਚ ਸ਼ਹੀਦਾਂ ਦੀ ਤੇ ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ ਬਹੁਤ ਵੱਡੀ ਜਗ੍ਹਾ ਰੱਖਦੀ ਹੈ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਲਾਈਕ ਕਰੋ।